ਲੈ ਗੱਡੀ ਯਾਰ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲੇ ਹੋਏ ਨੇ ਅਤੇ ਉਸ ਤੋਂ ਬਾਅਦ ਜੇ ਗੱਲ ਪੰਜਾਬ ਦੀ ਕਰੀਏ ਤਾਂ ਲਗਾਤਾਰ ਜੋ ਜ਼ਿਲ੍ਹਾ ਪਠਾਨਕੋਟ ਹੈ, ਜੋ ਕਿ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਹੈ, ਉਸ ਦੇ ਵਿੱਚ ਲਗਾਤਾਰ ਵੱਖ-ਵੱਖ ਥਾਵਾਂ ਤੇ ਸਰਹੱਦੀ ਖੇਤਰ ਦੇ ਵਿੱਚ ਸ਼ੱਕੀ ਵਿਅਕਤੀ ਦੇਖਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ। ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਹਰ ਜਗ੍ਹਾ ਤੇ, ਹਰ ਇਲਾਕੇ ਦੇ ਵਿੱਚ ਖਬਰ ਆ ਰਹੀ ਹੈ ਕਿ ਕੁਝ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਕੁਝ ਸ਼ੱਕੀ ਵਿਅਕਤੀ ਦੇਖੇ ਜਾਂਦੇ ਨੇ। ਲੜੀਵਾਰ ਕੱਲ੍ਹ ਪਰਸੋਂ ਛੋੜੀਆਂ ਦੇ ਵਿੱਚ ਹੀ ਇਵੇਂ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਦੋ ਸ਼ੱਕੀ ਵਿਅਕਤੀ ਕਮਾਦ ਦੇ ਨਜ਼ਦੀਕ ਦੇਖੇ ਗਏ ਸਨ। ਉਸ ਤੋਂ ਇਲਾਵਾ ਅੱਜ ਇੱਕ ਵਾਰ ਫੇਰ ਜੋ ਪਿੰਡ ਕੀੜੀ ਚਕਰਾਲ ਹੈ, ਉਸ ਦੇ ਵਿੱਚ ਬੀਤੀ ਰਾਤ ਵੀ ਇੱਕ ਵਿਅਕਤੀ ਦੇ ਵੱਲੋਂ ਚਾਰ ਲੋਕ ਜੋ ਨੇ ਸ਼ੱਕੀ ਵਿਅਕਤੀ ਦੇਖਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਉਹਨਾਂ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਚਾਰ ਵਿਅਕਤੀਆਂ ਦੇ ਵੱਲੋਂ ਆਪਣੇ ਮੋਢਿਆਂ ਤੇ ਬੈਗ ਪਾਏ ਹੋਏ ਸਨ ਅਤੇ ਉਹਨਾਂ ਦੀ ਹਾਈਟ ਜੋ ਸੀਗੀ 5 ਫੁੱਟ ਦੇ ਕਰੀਬ ਸੀਗੀ, ਜਿਹਦੇ ਚਲਦੇ ਅੱਜ ਵੀ ਤਸਵੀਰਾਂ ਦੇਖ ਰਹੇ ਹੋ। ਲਗਾਤਾਰ ਜੋ ਇਹ ਪਠਾਨਕੋਟ ਦੀ ਪੁਲਿਸ ਹੈ, ਜੋ ਡੀਐਸਪੀ ਨੇ ਸੁਖਜਿੰਦਰ ਸਿੰਘ, ਉਹਨਾਂ ਦੇ ਵੱਲੋਂ ਆਪਣੀ ਟੀਮ ਦੇ ਨਾਲ ਮਿਲ ਕੇ ਅੱਜ ਇੱਕ ਵੱਡਾ ਸਰਚ ਆਪਰੇਸ਼ਨ ਜੋ ਹੈ ਇਸ ਖੇਤਰ ਦੇ ਵਿੱਚ ਚਲਾਇਆ ਗਿਆ। ਇਸ ਵੇਲੇ ਆਪਾਂ ਖੜ੍ਹੇ ਹਾਂ ਸੁੰਦਰ ਚੱਕ ਦੇ ਨਜ਼ਦੀਕੀ ਖੇਤਰ ਜੋ ਕੀੜੀ ਚਕਰਾਲ ਹੈ, ਇਹ ਪੂਰਾ ਜੋ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਖੇਤਰ ਹੈ, ਉੱਥੇ ਲਗਾਤਾਰ ਜੋ ਐਸਓਜੀ ਕਮਾਂਡੋ ਹੈ ਉਸ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਇੱਕ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ। ਡਰੋਨ ਐਕਟੀਵਿਟੀ ਦੇ ਰਾਹੀਂ ਇਸ ਇਲਾਕੇ ਦੀ ਪੂਰੀ ਛਾਣਬੀਨ ਕੀਤੀ ਜਾ ਰਹੀ ਹੈ। ਬੇਸ਼ੱਕ ਹਾਲ ਤੱਕ ਕਿਸੇ ਵੀ ਤਰ੍ਹਾਂ ਦੀ ਇਨਪੁਟ ਜੋ ਸਾਹਮਣੇ ਨਹੀਂ ਆਈ ਹੈ, ਪਰੰਤੂ ਪੰਜਾਬ ਪੁਲਿਸ ਵੱਲੋਂ ਆਪਣੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਚਾਹੀ ਘਟਨਾ ਜੋ ਹੈ ਖੇਤਰ ਦੇ ਵਿੱਚ ਨਾ ਵਾਪਰੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ।
ਲੈ ਗੱਡੀ ਯਾਰ।
ਇਹ ਥਾਣਾ ਕਠੂਆ ਲੱਗਦਾ। ਕਠੂਆ ਲੱਗਦਾ। ਇਹ ਆ ਤੁਹਾਡੀ ਜਗ੍ਹਾ ਵੀ ਰਾਮਨਗਰ, ਇੱਧਰ ਸਾਰਾ J&K ਆ।
ਤੇ ਨਹੀਂ, ਆਹ ਏਰੀਆ ਜਿਹੜਾ
ਆ ਸਭ।
ਤਾਂ ਇਹ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿੱਥੇ ਵੀ ਕਿਤੇ ਕੋਈ ਸ਼ੱਕੀ ਮੂਵਮੈਂਟ ਲੱਭਦੀ ਹੈ, ਉੱਥੇ ਸਾਡੇ ਸਰਚ ਅਭਿਆਨ ਚੱਲ ਰਹੇ ਨੇ ਔਰ ਇਸ ਸਰਚ ਅਭਿਆਨ ਦੀ ਪੂਰੀ ਜਿਹੜੀ ਹੈ ਨਜ਼ਰਸਾਨੀ ਜਿਹੜੇ ਆਪਣੇ ਐਸਐਸਪੀ ਸਾਹਿਬ ਕਰ ਰਹੇ ਨੇ। ਜਿਹੜੀ ਹੈ ਪਿੰਡ ਚਕਰਾਲ 'ਚ ਸਰਚ ਚੱਲ ਰਹੀ ਹੈ ਸਾਡੀ, ਤੇ ਸਾਡੇ ਨਾਲ ਆਪਣੇ ਬੀਐਸਐਫ ਡੌਗਸ ਔਰ ਆਰਮੀ ਵਗੈਰਾ ਨਾਲ ਹੈ। ਬਾਕੀ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤੇ।